ਸਰਹੱਦ ਤੇ ਧਰਨਾ ਦੇ ਕੇ ਬੈਠੀ Attari ਟਰੱਕ ਯੂਨੀਅਨ ਦਾ ਧਰਨਾ ਖਤਮ ਹੋ ਗਿਆ ਹੈ। 3 ਦਿਨ ਦੇ ਚੱਕਾ ਜਾਮ ਤੋਂ ਬਾਅਦ ਅੱਜ ਭਾਰਤ-ਪਾਕਿਸਤਾਨ ਸਰਹੱਦ ਤੇ ਲੋਡਿੰਗ ਤੇ ਅਨਲੋਡਿੰਗ ਦਾ ਕੰਮ ਹੋ ਰਿਹਾ ਹੈ। Attari ਟਰੱਕ ਯੂਨੀਅਨ ਸੋਮਵਾਰ ਯਾਨੀ 20 ਫਰਵਰੀ ਤੋਂ ਧਰਨੇ ਤੇ ਸੀ। ਕਿਸੇ ਵੀ ਟਰੱਕ ਨੂੰ ਲੋਡਿੰਗ ਜਾਂ ਅਨਲੋਡਿੰਗ ਲਈ ICP ਵੱਲ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਟਰੱਕ ਯੂਨੀਅਨ ਇੱਕ ਨਿੱਜੀ ਟਰਾਂਸਪੋਰਟਰ ਦੀਆਂ ਕਥਿਤ ਮਨਮਰਜ਼ੀਆਂ ਤੋਂ ਖਫਾ ਸੀ। ਟਰੱਕ ਯੂਨੀਅਨ ਦਾ ਕਹਿਣਾ ਸੀ ਕਿ ਇੱਕ ਟਰਾਂਸਪੋਰਟਰ ਘੱਟ ਰੇਟ ਤੇ ਬੋਲੀ ਲਗਾ ਕੇ ਓਵਰਲੋਡਿੰਗ ਕਰਦਾ ਹੈ, ਜਿਸ ਨਾਲ ਬਾਕੀਆਂ ਦੇ ਵਪਾਰ ਨੂੰ ਨੁਕਸਾਨ ਹੁੰਦਾ ਹੈ। ਜਦਕਿ ਉਸ ਟਰਾਂਸਪੋਰਟਰ ਦੀ ਸਫਾਈ ਸੀ ਕਿ ਉਸਨੇ ਨਿਯਮਾਂ ਮੁਤਾਬਕ ਹੀ ਬੋਲੀ ਲਗਾਈ ਹੈ। ਹੁਣ ਬੁੱਧਵਾਰ ਰਾਤ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਤੋਂ ਬਾਅਦ ਟਰੱਕ ਯੂਨੀਅਨ ਨੇ ਧਰਨਾ ਚੁੱਕਿਆ। ਵਿਭਾਗ ਨੇ ਓਵਰਲੋਡਿੰਗ ਕਰਨ ਵਾਲੇ ਟਰਾਂਸਪੋਰਟਰ ਖਿਲਾਫ ਕਾਰਵਾਈ ਦਾ ਭਰੋਸਾ ਦਿਵਾਇਆ ਹੈ, ਜਿਸ ਤੋਂ ਬਾਅਦ ਭਾਰਤ-ਪਾਕਿਸਤਾਨ ਵਪਾਰ ਮੁੜ ਸ਼ੁਰੂ ਹੋਇਆ। ਦੱਸ ਦਈਏ ਕਿ ਭਾਰਤ ਤੋਂ ਪਾਕਿਸਤਾਨ ਵੱਲ ਹਰ ਰੋਜ਼ ਕਰੀਬ 150 ਤੋਂ 200 ਟਰੱਕ ਜਾਂਦੇ ਆਉਂਦੇ ਨੇ, ਜਿਨ੍ਹਾਂ ਜ਼ਰੀਏ ਭਾਰਤ ਵਿੱਚੋਂ ਸਮਾਨ ਪਾਕਿਸਤਾਨ ਭੇਜਿਆ ਜਾਂਦਾ ਤੇ ਕੁਝ ਲੋੜੀਂਦਾ ਸਮਾਨ ਪਾਕਿਸਤਾਨ ਤੋਂ ਭਾਰਤ ਆਉਂਦਾ ਹੈ।